ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਆ ਬਈ ਕਣਕ ਦਾ ਰਿਕਾਰਡ ਚੰਗਾ ਝਾੜ ਲੈਣ ਵਾਸਤੇ ਦਿਨ ਦਾ ਤੇ ਰਾਤ ਦਾ ਜਿਹੜਾ ਟੈਂਪਰੇਚਰ ਆ, ਤਾਪਮਾਨ ਕਿੰਨਾ ਹੋਣਾ ਚਾਹੀਦਾ। ਸੋ ਉਹਦੇ ਨਾਲ ਹੀ ਦੋ ਕੁ ਵੀਰਾਂ ਦੇ ਸਵਾਲ ਸੀ ਵੀ ਜਿਹੜਾ ਹੁਣ ਅੱਜ ਜਾਂ ਕੱਲ੍ਹ ਬੱਦਲਵਾਈ ਹੋ ਰਹੀ ਆ, ਇਹ ਮੀਂਹ ਕਿੰਨਾ ਕੁ ਪੈ ਸਕਦਾ ਹੈ, ਅਸੀਂ ਕਣਕ ਨੂੰ ਜਿਹੜਾ ਪਾਣੀ ਲਾਉਣਾ। ਤਾਂ ਕਿਸਾਨ ਭਰਾਵੋ, ਜਿਹੜੇ ਵੀਰ ਕਣਕ ਨੂੰ ਪਾਣੀ ਲਾ ਰਹੇ, ਇਸ ਸਿਸਟਮ ਦੇ ਵਿੱਚ ਕਿਸਾਨ ਭਰਾ ਬਹੁਤਾ ਕੋਈ ਜ਼ਿਆਦਾ ਮਜ਼ਬੂਤ ਸਿਸਟਮ ਹੈ ਨਹੀਂ ਗਾ। ਤਾਂ ਵਿਰਲੇ ਵਿਰਲੇ ਇਲਾਕਿਆਂ 'ਚ ਕਿਤੇ ਕਿਣਮਿਣ ਵਗੈਰਾ ਥੋੜ੍ਹਾ ਬਹੁਤ ਮੀਂਹ ਪੈ ਸਕਦਾ, ਕੋਈ ਬਹੁਤਾ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਹੈ ਨਹੀਂ ਗੀ। ਇਸ ਸਿਸਟਮ ਦੇ ਵਿੱਚ ਥੋੜ੍ਹਾ ਜਿਹਾ ਇਹ ਹੈਗਾ ਵੀ ਕਿਤੇ ਕਿਤੇ ਇਲਾਕਿਆਂ ਜਿਹੜਾ ਹਵਾ ਜਿਹੜੀ 30 ਤੋਂ 40 ਕਿਲੋਮੀਟਰ ਦੇ ਪ੍ਰਤੀ ਘੰਟੇ ਦੇ ਹਿਸਾਬ ਨਾਲ ਚੱਲ ਸਕਦੀ ਆ। ਜਿਵੇਂ ਬੁੱਲਿਆਂ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਨੇ ਹਵਾ ਇੱਕਦਮ ਤੇਜ਼ ਹੋ ਗਈ, ਹਵਾ ਸਲੋਅ ਹੋ ਗਈ, ਇੱਦਾਂ ਜਿਹੜੇ ਬੁੱਲਿਆਂ ਦੇ ਟਾਈਪ ਜਿਹੜੀ ਹਵਾ ਜਿਹੜੀ ਚੱਲ ਸਕਦੀ ਆ। ਬਾਕੀ ਕੋਈ ਇਹਦੇ ਵਿੱਚ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਨਹੀਂ। ਬਾਕੀ ਤੁਸੀਂ ਆਪਣਾ ਪਾਣੀ ਲਾਉਣ ਬਾਰੇ ਸੋਚੋ, ਜ਼ਰੂਰਤ ਮੁਤਾਬਕ ਜਿਹੜਾ ਪਾਣੀ ਲਾ ਸਕਦੇ ਜੇ। ਵੈਸੇ ਵੀ ਜੇਕਰ ਕਣਕ ਆਪਣੀ ਜਿੰਨੇ ਟਾਈਮ ਤੱਕ ਕਣਕ ਦੇ ਵਿੱਚ ਦੋਧਾ ਨਹੀਂ ਭਰ ਜਾਂਦਾ, ਓਨੇ ਟਾਈਮ ਤੱਕ ਜਿਹੜੀ ਕਣਕ ਡਿੱਗ ਜਾਏ ਤੇ ਉਹਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਵੈਸੇ ਕੋਈ ਬਹੁਤਾ ਇਹ ਸਿਸਟਮ ਮਜ਼ਬੂਤ ਹੈ ਨਹੀਂ ਗਾ ਵੀ ਜਿਹਦੇ ਕਾਰਨ ਜਿਹੜਾ ਕਣਕ 'ਤੇ ਕੋਈ ਪ੍ਰਭਾਵ ਪਵੇ। ਤਾਂ ਤੁਸੀਂ ਆਪਣੇ ਜ਼ਰੂਰਤ ਮੁਤਾਬਕ ਆਪਣਾ ਮੌਸਮ ਵੀ ਦੇਖ ਸਕਦੇ ਆ, ਉਹਦੇ ਅਕੋਰਡਿੰਗ ਜਿਹੜਾ ਤੁਸੀਂ ਖੇਤ ਨੂੰ ਜਿਹੜਾ ਪਾਣੀ ਲਾ ਸਕਦੇ ਜੀ। ਸੋ ਜਿਹੜਾ ਕਿਸਾਨ ਭਰਾਵੋ ਆਪਾਂ ਅੱਜ ਗੱਲਬਾਤ ਕਰਨੀ ਆ ਬਈ ਜਿਹੜਾ ਦਿਨ ਤੇ ਰਾਤ ਦਾ ਟੈਂਪਰੇਚਰ ਕਿੰਨਾ ਹੋਣਾ ਚਾਹੀਦਾ। ਤਾਂ ਕਿਸਾਨ ਭਰਾਵੋ, ਕਣਕ ਦੇ ਝਾੜ ਵਾਸਤੇ ਵੈਸੇ ਤਾਂ ਜਿਹੜਾ ਦਿਨ ਦਾ ਟੈਂਪਰੇਚਰ ਆ, ਜੇਕਰ ਆਪਾਂ ਰਿਕਾਰਡ ਝਾੜ ਲੈਣਾ ਤਾਂ ਘੱਟੋ ਘੱਟ ਜਿਹੜਾ ਟੈਂਪਰੇਚਰ ਆ 28-30 ਦੇ ਲਾਗੇ ਚੱਲੇ ਤੇ ਆਪਾਂ ਨੂੰ ਬਹੁਤ ਵਧੀਆ ਜਿਹੜਾ ਕਣਕ ਦੇ ਝਾੜ ਦੇਖਣ ਨੂੰ ਮਿਲਦਾ ਦਿਨ ਦਾ ਟੈਂਪਰੇਚਰ। ਤੇ ਵੱਧ ਤੋਂ ਵੱਧ ਜੇਕਰ 32-33 ਤੱਕ ਵੀ ਚਲੇ ਜਾਵੇ ਤੇ ਆਪਣੀ ਕਣਕ ਜਿਹੜੀ ਇੰਨਾ ਕੁ ਜਿਹੜਾ ਟੈਂਪਰੇਚਰ ਗਰਮੀ ਸਹਾਰ ਜਾਂਦੀ ਆ ਤੇ ਉਹਦੇ 'ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਪਰ ਜੇਕਰ ਵਧੀਆ ਝਾੜ ਲੈਣਾ ਤਾਂ ਦਿਨ ਦਾ ਟੈਂਪਰੇਚਰ ਆਪਣਾ ਲਗਭਗ 30 ਦੇ ਨੇੜੇ ਤੇੜੇ ਜਿਹੜਾ ਚੱਲਣਾ ਚਾਹੀਦਾ ਤੇ ਰਾਤ ਦਾ ਕਿਸਾਨ ਭਰਾਓ ਜਿਹੜਾ 16-17 ਦੇ ਲਾਗੇ, ਯਾਨੀ ਕਿ ਇਹ ਤੋਂ ਥੱਲੇ ਹੋਣਾ ਚਾਹੀਦਾ। ਜਿਵੇਂ ਜਿਵੇਂ ਰਾਤ ਦਾ ਟੈਂਪਰੇਚਰ 17-18 ਤੋਂ ਉੱਪਰ ਹੁੰਦਾ ਜਾਊਗਾ ਤੇ ਉਹਦੇ ਨਾਲ ਹੀ ਜਿਹੜਾ ਦਿਨ ਦਾ ਟੈਂਪਰੇਚਰ ਵੀ ਵਧੂਗਾ। ਜਦੋਂ 18 ਤੋਂ ਪਲੱਸ ਹੁੰਦਾ ਜਾਂਦਾ ਰਾਤ ਦਾ ਟੈਂਪਰੇਚਰ ਤੇ ਦਿਨ ਦਾ ਟੈਂਪਰੇਚਰ ਜਦੋਂ 32 ਤੋਂ ਪਲੱਸ ਹੁੰਦਾ ਜਾਂਦਾ, ਉਵੇਂ ਉਵੇਂ ਜਿਵੇਂ ਜਿਵੇਂ ਉਹ ਤਾਪਮਾਨ ਜਾਂ ਗਰਮੀ ਵੱਧਦੀ ਜਾਊਗੀ, ਉਵੇਂ ਉਵੇਂ ਜਿਹੜਾ ਉਹ ਝਾੜ 'ਤੇ ਇਫੈਕਟ ਪਾਉਂਦਾ ਤੇ ਉਵੇਂ ਉਵੇਂ ਕਣਕਾਂ ਦਾ ਝਾੜ ਜਿਹੜਾ ਘੱਟ ਆਉਣਾ ਸ਼ੁਰੂ ਹੁੰਦਾ। ਤਾਂ ਉਹਦੇ ਨਾਲ ਨਾਲ ਕਿਸਾਨ ਭਰਾ ਇੱਕ ਗੱਲ ਹੋਰ ਇੱਥੇ ਨੋਟ ਕਰਨਾ ਪੈਂਦੀ, ਕਈ ਵਾਰ ਨਾ ਆਪਣੇ 2 ਕੁ ਘੰਟੇ ਜਿਹੜਾ ਤੇਜ਼ ਧੁੱਪ ਲੱਗ ਜਾਂਦੀ, ਕਈ ਵਾਰ ਦੁਪਹਿਰ ਵੇਲੇ ਆਪਾਂ ਮੰਨ ਕੇ ਚੱਲੋ 12 ਵਜੇ ਤੋਂ ਲੈ ਕੇ 2-3 ਵਜੇ ਤੱਕ ਜਿਹੜੀ ਤੇਜ਼ ਧੁੱਪ ਲੱਗ ਗਈ, ਤਾਂ ਉਹਦੇ ਕਰਕੇ ਆਪਾਂ ਸੋਚ ਲੈਂਦੇ ਵੀ ਗਰਮੀ ਬਹੁਤ ਪੈ ਰਹੀ ਆ। ਤਾਂ ਜੇਕਰ 24 ਘੰਟਿਆਂ ਦੇ ਵਿੱਚ ਕਿਸਾਨ ਭਰਾਓ 2-3 ਘੰਟੇ ਜੇਕਰ ਟੈਂਪਰੇਚਰ ਤੁਹਾਡਾ 34-35 ਡਿਗਰੀ ਵੀ ਚਲੇ ਜਾਂਦਾ ਤਾਂ ਉਹ ਜਿਹੜਾ ਕੋਈ ਇਫੈਕਟ ਨਹੀਂ ਕਰਦਾ, ਕਿਉਂਕਿ ਰਾਤ ਦਾ ਟੈਂਪਰੇਚਰ ਜਿੰਨੇ ਟਾਈਮ ਤੱਕ ਹਾਈ ਨਹੀਂ ਹੁੰਦੇ। ਜੇਕਰ ਰਾਤ ਨੂੰ ਠੰਡ ਕਾਫੀ ਪੈ ਜਾਂਦੀ ਆ ਤਾਂ ਉਹਦੇ ਇੱਕ ਕਾਰਨ ਜਿਹੜਾ ਉਹ ਜਿਹੜਾ ਟੈਂਪਰੇਚਰ ਹਾਈ ਹੋਇਆ ਜਾਂਦਾ, ਉਹਦੇ ਨਾਲ ਕੋਈ ਵੀ ਇਫੈਕਟ ਨਹੀਂ ਪੈਂਦਾ ਤੇ ਕਣਕ ਦੇ ਝਾੜ ਵਧੀਆ ਤੇ ਆਪਾਂ ਨੂੰ ਸ਼ਾਨਦਾਰ ਦੇਖਣ ਨੂੰ ਮਿਲਦੇ ਆ।
ਵੈਸੇ ਹੁਣ ਤੱਕ ਜਿਹੜਾ ਅੱਗੇ ਮੌਸਮ ਦੱਸ ਰਿਹਾ ਆ, ਤਾਂ ਉਹਦੇ ਮੁਤਾਬਕ ਜਿਹੜਾ ਮੌਸਮ ਚੰਗਾ ਰਹਿਣ ਦੀ ਸੰਭਾਵਨਾ ਹੈਗੀ ਆ। ਬਾਕੀ ਜੇ ਇੱਕ ਵਾਰ ਮੌਸਮ ਦੇ ਤਬਦੀਲੀ ਆਉਂਦੀ ਆ ਤਾਂ ਉਹਦੇ ਬਾਰੇ ਆਪਾਂ ਤੁਹਾਨੂੰ ਅਪਡੇਟ ਆ ਜਿਹੜੀ ਜਾਣਕਾਰੀ ਦਿੰਦੇ ਰਹਾਂਗੇ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾਵਾਂ ਤੱਕ ਸ਼ੇਅਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ।